ਅਠਾੜਾ ਨਗਰ ਜਗਰਾਉ ਤਸੇਲ ਜਿਲ੍ਹਾ ਲੁਧਿਆਣਾ ਦੇ ਅੰਦਰ ਨਵਾਂ ਫਰਕਾਂ ਦਾ ਜਨਮ ਹੋਇਆ ਹੈ 1950 ਅੰਸ਼ ਬਿੱਤਰ ਨੇ 1902 ਈਸਵੀ ਨੂੰ 12 ਫਰਵਰੀ ਬੁੱਧਵਾਰ ਦਾ ਦਿਨ ਮਾਗ ਦੇ ਪੁੰਨਿਆ ਤੇ ਫਗਣ ਦੇ ਸੰਗਰਾਮ ਦਾ ਵਿਹਾੜਾ ਤੇ ਸੋ ਉਸ ਦਿਨ ਮਹਾਪੁਸਤਾ ਨੇ ਉਸ ਅਠਾੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ ਇਹ ਜਨਮ ਲੈਣ ਦਾ ਕਾਰਨ ਕੁਝ ਪਹਿਲਾਂ ਬਣਿਆ ਹੋਇਆ ਸੀ ਸਰਕਾਰ ਜੋ ਮਾਤਾ ਸੇੜੀ ਜਿਹਦਾ ਨਾਮ ਸੀ ਸਤਨੇ ਖਾਸਤਨ ਮਹਾਂਪੁਰਖਾਂ ਦੇ ਵੱਡੇ ਬਜ਼ੁਰਗ ਉਹ ਉਸਨੇ ਕਨਜੀ ਪਰਕੀਤਾ ਜੂ ਆਪਣੇ ਹੱਥੇ ਦੁੱਧ ਦਾ ਟਕੋਰਾ ਛੰਨਾ ਭਰ ਕੇ ਪਿਆਇਆ ਕਨਜੀ ਤਰਸਕੇ ਪਾਛੇ ਜੀ ਪ੍ਰਸੰਤਾ ਲਏ ਗੁਰੂ ਗਰੀਬ ਨਵਾਜ ਨੇ ਵਸ਼ਿਸ਼ਟ ਜੀ ਤੇ ਮਾਤਾ ਨੂੰ ਪੁੱਛਦੇ ਹਨ ਦੱਸੋ ਮਾਤਾ ਜੀ ਕੀ ਚਾਹੁੰਦੇ ਹੋ ਉਸ ਵੇਲੇ ਸਤਗੁਰੂ ਗਰੀਬ ਨਵਾਜ ਕੋ ਜੀ ਪ੍ਰੀਤਮੀ ਦੇ ਚਰਨ ਉੱਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਗੁਰੂ ਦੀ ਕਿਰਪਾ ਕਰੋ ਤਾਡੀ ਇਸ ਕੋਲ ਬੌਂਸ ਦੇ ਵਿੱਚ ਇੱਕ ਬ੍ਰਹਮਜਾਨ ਦੇ ਦਾਤ ਵਾਸ਼ਿਸ਼ਥਰ ਸੋ ਸਤਿਗੁਰੂ ਗਰੀਵ ਨਵਾਜ ਨੇ ਬਚਨ ਕੀਤੇ ਵਾਸ਼ਿਸ਼ਥੀ ਕੀ ਸਮਾ ਆਏਗਾ ਐਸਾ ਸੂਰਬੀਰ ਜਿਹੜਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆਂ 'ਚ ਪਰਤੀਤ ਨਹੀਂ ਹੋਊਗਾ ਸੋ ਉਹ ਤਨ ਦੀ ਕਰ ਸਕੇ ਪਾਸੇ ਦੇ ਬਚਨ ਤੇ ਮਾਤਾ ਸੇਵੀ ਜੀ ਦੀ ਸੇਵਾ ਨੂੰ ਫਲ ਲੱਗਾ ਅਜੇ ਬਾਬਾ ਰੂਪ ਸਿੰਘ ਜੀ ਦੇ ਦੋ ਪੁੱਤਰ ਹੋਏ ਵੱਡੇ ਸੁਪੁੱਤਰ ਭਾਈ ਹਜਾਰਾ ਸਿੰਘ ਜੀ ਤੇ ਛੋਟੇ ਸਪੁੱਤਰ ਸਰਦਾਰ ਜਉਣ ਮਹਾਂਪੁਰਖ ਸੰਤ ਜਾਨੀ ਗੁਰਬਚਨ ਸਿੰਘ ਜੀ ਖਾਲਸਾ ਇਹਨਾਂ ਮਹਾਂਪੁਰਖਾਂ ਨੇ ਜਨਮ ਲਿਆ ਬਾਬਾ ਰੂਪ ਸਿੰਘ ਸਾਹਿਬ ਜੀ ਦੇ ਘਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਗਰੀਬ ਨਵਾਜ ਪਤਿਤ ਪਾਵਨ ਭਗਤ ਵਛੇਰੇ ਤੇਰਪਾ ਦੇ ਖਜਾਣੇ ਨਿਮਰਤਾ ਦੇ ਹੋਵੇ ਸ਼ਾਂਤੀ ਦੇ ਪੁੰਜ ਸਰਤੇ ਨੂੰ ਤੇਜ ਬਖਸ਼ਨ ਹਾਰ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਸਾਜਿ ਨਵਾਜੇ ਗੁਰੂ ਰੂਪ ਕਰਤਾ ਸਹ ਸੰਗਤ ਜੀ ਸੋਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗੋਦ ਵਿੱਚ ਬੈਠ ਕੇ ਜੋ ਪਰਸੇ ਤੋਂ ਅਟਖੰਡ ਵਾਸੀ 108 ਪੂਰਨ ਬ੍ਰਹਮ ਗਿਆਨੀ ਮਹਾਪੁਰਖ ਪੰਚ ਜਾਨੀ ਗੁਰਗੱਤਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੇ ਸਾਲਾਨਾ ਵਰ੍ਹੇ ਮਨਾਉਂਦਿਆਂ ਹੋਇਆਂ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਸ੍ਰੀ ਜਪਜੀਤ ਸਿੰਘ ਜੀ ਦੇ ਅੰਨਪਾਤ ਪਰਾਰੰਭ ਹੋਇਆ ਸੀ ਸੋ ਭੋਗ ਸਰਵਣ ਕੀਤਾ ਹੈ ਇਕ੍ਰੰਤੇ ਸਿੰਘ ਸਾਹਿਬ ਸਤਾਰ ਜੀ ਜਾਨੀ ਜਲੇਸ ਸਿੰਘ ਸਾਹਿਬ ਜੀ ਜੋ ਸਾਧ ਸੰਗਤ ਵਾਸੀ ਮਹਾਪੁਰਖ ਸੰਤ ਜਾਨੀ ਗੁਰਬਖਸ਼ ਸੰਗਰੀ ਖਾਨ ਸਾਹਿਬੀ ਤੋਂ ਵਰੇ ਸਾਇ ਹੁਏ ਹਨ ਜੇ ਮੰਜੀ ਸਾਹਿਬ ਕਾਫੀ ਸੰਤੋਲਨ ਕਰਕੇ ਸ੍ਰੀ ਹਰਮੰਦਰ ਸਾਹਿਬ ਦੇ ਦਿੱਤਾ ਆਏ ਹੋਏ ਹਕਮਨਾਮੇ ਦੇ ਤਰ ਤਰ ਵਿਆਖਿਆ ਕਰਕੇ ਕਥਾ ਸੁਣਾ ਕਰਕੇ ਸੰਗਤਾਂ ਨੂੰ ਪ੍ਰੇਰਿਤ ਕਰ ਰਹੇ ਹਨ ਗੁਰੂ ਦੀ ਬਾਣੀ ਦੁਆਰਾ ਸੋ ਐਸੇ ਗੁਰੂ ਕਾ ਮਹਾਪੁਰਖਾਂ ਦੀ ਰਚਨਾ ਤਾਂ ਸਤਿਗੁਰੂ ਦੇ ਨਾਮ ਨਾਲ ਸੱਤੇ ਪਾਛੀ ਤੇ ਤਰੇ ਸ੍ਰੀ ਮੁਖਵਾਕ ਦੇ ਪਾਠਾ ਵਿਸਤਾਰ ਪੂਰਵਕ ਗੁਰੂਆਂ ਦੇ ਸਨੇਹ ਸਰਵਨ ਕੀਤੀ ਹੈ ਸੋ ਸਤ ਸੰਗਵਾਸੇ ਮਹਾਪੁਰਖਾਂ ਦਾ ਜੀਵਨ ਗੁਰਮੁਖਾਂ ਦੀ ਰਸਮਾਂ ਤੋਂ ਸਰਨ ਕਰਕੇ ਸੰਹਾਲ ਹੋਏ ਹਾਂ ਸੋ ਸੰਸਾਰ ਦੇ ਵਿੱਚ ਜੋ ਵੀ ਜੀਵ ਪੈਦਾ ਹੋਇਆ ਹੈ ਇਸ ਬਾਰੇ ਸਰੀਰ ਕਰਕੇ ਔਰਤ ਨੂੰ ਸੰਸਾਰ ਵਿੱਚੋਂ ਪੂਛ ਕਰਨਾ ਹੈ ਪਰ ਪਰਮੇਸ਼ਰ ਦੇ ਤਿਆਰਿਆਂ ਦਾ ਸੰਸਾਰ ਵਿੱਚੋਂ ਤਲਵਾ ਪਰਮੇਸ਼ ਨੂੰ ਪਹੁੰਚਾਣਾ ਕਰਨਾ ਹੈ ਕਿਰਦਾਰ ਰਸਤਾ ਅੜਰਾ ਹੈ ਵਖਰਾ ਹੈ ਸੰਸਾਰ ਦੇ ਜੀਵਾਂ ਦੇ ਮਰਨ ਤੇ ਇਹ ਲੋਕ ਪੁੱਛਦੇ ਹੁੰਦੇ ਹਨ ਅਤਤੇ ਤਿਆਰੇ ਜਿਹੜੇ ਉਹਨਾਂ ਦੇ ਹੁੰਦੇ ਉਜੋਗ ਮੰਨਦੇ ਹਨ ਜੋ ਪਰਮੇਸ਼ਰ ਦੇ ਪਿਆਰੇ ਹੈ ਉਹਨਾਂ ਦੇ ਵਿਚਾਰਾਂ ਪ੍ਰਣ ਕਰਕੇ ਆਤਮਾ ਪ੍ਰਾਣੀ ਮਾਤਰ ਦੇ ਮਨ ਵਿੱਚ ਵਿਹਾਰਾਜ ਪ੍ਰਵੇਸ਼ ਹੁੰਦਾ ਹੈ ਅਤੇ ਐਸੇ ਸੁੰਦਰ ਸ੍ਰੀ ਸੁੰਦਰ ਸਿੱਖਿਆ ਪਵਿੱਤਰ ਉਪਦੇਸ਼ ਨੂੰ ਸੁਣ ਕਰਕੇ ਆਤਮਾ ਦੇ ਮਨ ਵਿੱਚ خیال ਹੁੰਦਾ ਹੈ ਕਿ ਮਨ ਹੈ ਜੋ ਐਸੇ ਪਰਮੇਸ਼ਰ ਦੇ ਲਾੜੇ ਦੇ ਸੁਪੁੱਤਰ ਕੋਣ ਬ੍ਰਹਮ ਗਿਆਨ ਦੇ ਦਾਤ ਨੂੰ ਪ੍ਰਾਪਤ ਕਰਕੇ ਸਰੀਰ ਕਰਕੇ ਦੁਨਿਆਤ ਉਹ ਵੀ ਇਸਤਤ ਨਹੀਂ ਹੈ ਤਾਂ ਕਿਸ ਗੱਲ ਦਾ ਮਾਣ ਤੇ ਅਹਮਾਨ ਕਰਦਾ ਹੈ ਹੰਕਾਰ ਕਰਦਾ ਹੈ ਕਿ ਮੈਂ ਦੁਨਿਆਤ ਇਸ ਤਰ੍ਹਾਂ ਦਾ ਬੁੱਢਾ ਹੋ ਕੇ ਬਾਣੀ ਪੜ੍ਹਾਂਗਾ ਸਿਮਰਨ ਭਜਨ ਕਰਾਂਗਾ ਅਮਰ ਚੱਕ ਲਵਾਂਗਾ ਜੇ ਤਨਵੇਂ ਅਸੇ ਸੂਰਬੀਰ ਜੋਰਾ ਦੇ ਜੀਵਨ ਤੋਂ ਸਿੱਖਿਆ ਨਹੀਂ ਮਿਲ ਸਕਦੀ ਤਾਂ ਤਰਨ ਸਿੱਖਿਆ ਧਾਰਨ ਕਰਾਂਗਾ ਇਹ ਤਿਆਰ ਹਾਂ ਜੀਵਨ ਤੇ ਪ੍ਰਭਾਵਿਤ ਹੋ ਕਰ ਤੇ ਹਰ ਇੱਕ ਪ੍ਰਾਣੀ ਮਾਤਰ ਦੇ ਮਨ ਵਿੱਚ ਪਰਮੇਸ਼ਰ ਨਾਲ ਪਿਆਰ ਪ੍ਰਗਟ ਹੁੰਦਾ ਹੈ ਸਿੱਖਾਂ ਨੇ ਬੇਨਤੀ ਕੀਤੀ ਸਤਿਗੁਰੂ ਗਰੀਵਨਵਾਜ ਜੀ ਜੋ ਦੁਨੀਆਂ ਦੇ ਤਿਸਤ ਕਿਸੇ ਨੇ ਰਹਿਣਾ ਹੀ ਨਹੀਂ ਤਾਂ ਰਹਿ ਸੁਰੱਖਣ ਦਾ ਬਾਣੀ ਪੜਨ ਦਾ ਫਲ ਕੀ ਹੋਇਆ ਪਰਮੇਸ਼ਰ ਦੇ ਪਿਆਰੇ ਹੋ ਸਰੀਰ ਕਰਕੇ ਚਲੇ ਗਏ ਆਮ ਜੀਵ ਵੀ ਦੁਨੀਆਂ ਵਿੱਚੋਂ ਕੂਟ ਤਰ ਗਏ ਫਰਕ ਤੋਂ ਕੋਈ ਨਾਮਾ ਹੋਇਆ ਸਤਿਗੁਰੂ ਗਰੀਵਨਵਾਜ ਜੀ ਫਰਮਾਉਂਦੇ ਨਹੀਂ ਪਾਏ ਸਦਾ ਨੇ ਜਾਂ ਤਾ ਪਰਮੇਸ਼ਰ ਜਿੰਦਾ ਹੈ ਤੇ ਜਾ ਪਰਮੇਸ਼ਰ ਦੇ ਪਿਆਰੇ ਇਸ ਤੋਂ ਤੁਹਾਨੂੰ ਅਡੋ ਜਿਉਂਦੇ ਹਨ ਬਾਤੀ ਸਾਰੇ ਸੰਸਾਰ ਮੁਰਦਾ ਹੈ ਬਾਹਰ ਸਰੀਰ ਕਰਕੇ ਤੁਰੇ ਫਿਰਦੇ ਪ੍ਰਤੀਕ ਹੁੰਦੇ ਹਨ ਸੱਤੇ ਪਾਸੇ ਇੱਕ ਪਾਸੇ ਕਹਿੰਦੇ ਹਾਂ ਕਿ ਨਦੀ ਦੇ ਪ੍ਰਵਾਹ ਦੇ ਪਰਾ ਪਾਰਾ ਸੰਸਾਰ ਇਹ ਨਦੀ ਸੰਸਾਰ ਰੁੱਤੀ ਨਦੀ ਜੀਵਾਂ ਰੁੱਤੀ ਪਾਣ ਦੇ ਪਰਤੇ ਚੱਲ ਰਹੀ ਹੈ ਜਿਸ ਦੇ ਪਾਸੇ ਇਸ ਤੇ ਰਹੋ ਨਿਰਣਾ ਕਰਕੇ ਦੱਸੋ ਤਾਂ ਗੁਰੂ ਗ੍ਰੀਵਨਵਾਜ ਜੀ ਕਹਿੰਦੇ ਹਨ ਸੇਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਸਿਰ ਹੋਸੀ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਅਵਨਾਸੀ ਪੁਰਖ ਹੈ ਸੋਮਅਰ ਹੈ ਸਮਾਏ ਉਹ ਪਰਮੇਸ਼ਰ ਜੰਮਣ ਮਰਨ ਦੇਤੇ ਆਉਣ ਜਾਣ ਚਰਸੀ ਦੇ ਜਿਹੜੇ ਨਹੀਂ ਆਏ ਤੇ ਜਿਹੜੇ ਪਰਮੇਸ਼ਰ ਨੂੰ ਜਪ ਲੈਂਦੇ ਉਹ ਉਸ ਦਾ ਰੂਪ ਹੋ ਜਾਂਦੇ ਹਨ ਸੂਰਜ ਦੇ ਚਰਨ ਮਿਲੇ ਜਲ ਕਾ ਜਲ ਹੋਆ ਰਾਮ ਜੀਤੀ ਜੋਤ ਰਣੀ ਸੰਪੂਰਨ ਕੀਆ ਰਾਮ ਜਿਨੇ ਸੂਰਜ ਦੀਆ ਕਰਨਾ ਅਦਰੀਆਂ ਪਰਤਿਵੰਦੀਆਂ ਤੇ ਸੂਰਜ ਦਾ ਪ੍ਰਕਾਸ਼ ਵੱਖਰਾ ਪਰਤਿਤ ਹੁੰਦਾ ਹੈ ਪਰ ਸੂਰਜ ਦੇ ਅਸਤ ਹੋਣ ਪੈਂ ਚਿਰਨ ਉਸ ਦੀ ਅਪੇਖ ਹੋ ਜਾਂਦੀਆਂ ਹਨ ਜਲ ਜਲ ਦੇ ਵਿੱਚ ਹਵਾ ਵਗਣ ਦੇ ਕਾਰਨ ਜਾਂ ਪਾਣੀ ਹੋਣ ਦੇ ਕਾਰਨ ਤਰੰਗ ਉੱਠਦੇ ਹਨ ਪੱਦ ਦੀ ਹਵਾ ਦੇ ਪਾਣੀ ਨਿਤ ਜਾਦੇ ਹਵਾ ਬੰਦ ਹੋ ਜਾਂਦੇ ਹੈ ਤਾਂ ਨਹਿਰ ਜਿਹੜੀ ਹੈ ਉਹ ਪਾਣੀ ਸਮੁੰਦਰ ਦੇ ਵਿੱਚ ਹੀ ਅਪੇਖ ਹੋ ਜਾਂਦੀ ਹੈ ਇਸੇ ਤਰ੍ਹਾਂ ਮਾਇਆ ਰੂਪੇ ਪਾਉ ਨੇ ਵਗਣੇ ਕਰਕੇ ਈਸ਼ਰ ਦੇ ਇਸ਼ਾਰੇ ਪਾਉਣ ਦੇ ਵਗਣੇ ਕਰਕੇ ਇਹ ਮਾਇਆ ਦੇ ਉਪਾਧਿ ਹੋਣ ਦੇ ਕਾਰਨ ਜੀਵਾਂ ਦੇਤੇ ਬਿਜਬ ਦੇ ਪ੍ਰਤੀਕ ਹੁੰਦੇ ਹਨ ਬਰਮਾ ਵਿਸ਼ਨੂ ਮਹੇਸ਼ਰ ਉਤੇ ਲਹਿਰਾਂ ਪ੍ਰਤੀਕ ਹੋ ਰਹੀਆਂ ਹਨ ਜਦੋਂ ਪਰਮੇਸ਼ਰ ਦੀ ਇੱਛਾ ਰੂਪ ਰਤਿਰਾ ਦੇ ਉਹ ਆਪਣੇ ਆਪ ਇਸ ਸੰਪੂਰਤ ਲਿਆ ਰਿਹਾ ਤਾਂ ਉਸ ਨੇ ਸਾਰੀ ਸ੍ਰਿਸ਼ਟੀ ਜਵ ਅਕਰ ਕਰਤ ਕੋ ਤਬਹੁ ਤਨ ਮੈ ਮਤ ਦੇ ਕਰ ਸਭਹੁ ਸਾਰੀ ਸ੍ਰਿਸ਼ਟੀ ਉਸ ਦੇ ਲੈ ਹੋ ਜਾਂਦੀ ਹੈ ਤੇ ਪਰਮੇਸ਼ਰ ਦੇ ਪਿਆਰੇ ਉਸ ਦਾ ਜਾਪ ਕਰਨੇ ਕਰਕੇ ਹਰ ਕਾ ਸੇਵਕ ਹਰ ਹੀ ਜੀਵਾਂ ਤੀਰਨਾ ਜਾਣੇ ਮਾਨਸ ਦੇਹਾ ਪਰ ਹਰ ਜਨ ਦੋਈ ਏਕ ਹੈ ਦਿਬ ਵਿਚਾਰ ਕਛ ਨਾ ਹੈ ਜਲ ਤੇ ਉਪਰ ਰੰਗਿਓ ਜਲ ਹੀ ਜਿਹਾ ਸਮਾਹੇ ਉਹ ਐਸੇ ਆਨੰਦ ਚ ਲੀਰ ਰਹਿੰਦੇ ਹਨ ਵਿਹਾਰ ਕਰਦੇ ਖਾਂਦੇ ਪੀਂਦੇ ਭੋਗਦੇ ਪਹਿਨਦੇ ਗੱਲਾਂ ਬਾਤਾਂ ਵਿਹਾਰ ਕਰਦੇ ਆਮ ਲੋਕਾਂ ਦੀ ਤਰ੍ਹਾਂ ਪਰਦੇਸ ਹੁੰਦੇ ਹਨ ਔਰ ਮਨ ਕਰਕੇ ਪਰਮੇਸ਼ਰ ਦੇ ਪਿਆਰ ਰਹਿਣਾ ਸੰਸਾਰ ਨਾਲੋਂ ਵੱਖਰਾ ਹੈ ਭਗਤਾਂ ਦਾ ਤਾਸ ਸਾਰਿਆਂ ਜੋੜ ਕੇ ਦਾ ਆਇਆ ਹੈ ਕਰਤਾ ਆਪੋ ਕੋਲਾ ਨਾ ਭੁੱਲਾ ਨਾ ਸੁਬਾ ਪਨਾਇਆ ਭਗਤ ਜਿਹੜੇ ਪਰਮੇਸ਼ਰ ਦੇ ਪਿਆਰੇ ਹਨ ਭਗਤੀ ਪ੍ਰੇਮਾ ਭਗਤੀ ਕਰਨ ਵਾਲੇ ਸੋ ਜਿਨ੍ਹਾਂ ਨੇ ਭੈ ਨੂੰ ਗੱਠ ਨਾਸ਼ ਕਰ ਦਿੱਤਾ ਹੈ ਭੈ ਦੇ ਸਹਿਤ ਗੱਤ ਕਲਿਆਣ ਨੂੰ ਪ੍ਰਾਪਤ ਕਰਨ ਵਾਲੇ ਹਨ ਭੈ ਦੇ ਸਹਿਤ ਹੋ ਕਰਕੇ ਉੱਜਲ ਭੈ ਦੇ ਸਹਿਤ ਹੋ ਕਰਕੇ ਜਿਹੜਾ ਗੱਤ ਮਰਜ਼ਾਦਾ ਦੇ ਅਨੁਸਾਰ ਚੱਲਣ ਵਾਲੇ ਹਨ ਜੇ ਐਸੇ ਭਗਤਾਨ ਉਹਨਾਂ ਪਰਮੇਸ਼ਰ ਦੇ ਪਿਆਰ ਅੰਦਰ ਤੇ ਉਹ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਹੈ ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰ ਅੰਦਰ ਜਿੰਨਾ ਮਹਾਂਪੁਰਖਾਂ ਦਾ ਜਾਪ ਆ ਯਾਦ ਮਨਾ ਰਹੇ ਹਾਂ ਸਤਖੰਡ ਵਾਸਤੇ ਸੰਤ ਜਾਨੀ ਗੁਰਵੰਤ ਸਿੰਘ ਜੀ ਫੌਲਸਾ ਜੀ ਜੀ ਇਹਨਾਂ ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਵਿੱਚ ਬਚਪਨ ਤੋਂ ਲੈ ਕਰਕੇ ਧਾਰਮਿਕ ਜੰਗ ਵਿੱਚ ਧਾਰਮਿਕ ਜੰਗ ਕਿਹੜਾ ਹੈ ਰਜਨ ਸਬਾਈ ਜੰਗ ਪ੍ਰਤੱਖ ਦੀ ਜੰਗ ਕੀਤਾ ਜਿੱਥੇ ਤੇ ਲੋੜ ਪਏ ਤੇ ਗੁਰੂ ਤੇ ਪਿਆਰਿਓ ਅੰਤਰੀਵ ਵੀ ਜੰਗ ਪੰਜਾ ਵਿਕਾਰਾਂ ਦੇ ਨਾਲ ਜਾਨ ਰੋਪੇ ਫੜਗ ਲੈ ਕਰਤੇ ਤੇ ਨਾ ਪੁੱਤਰਾ ਪੁੱਤਰਾ ਕੀਤਾ ਹੈ ਕਿਸੇ ਵੱਡੇ ਤੋਂ ਵੱਡੇ ਬਲੇ ਨੂੰ ਆਪਣੇ ਉੱਪਰ ਮਹਾਂਪੁਰਖਾਂ ਨੇ ਗੁਰੂ ਤੇ ਪਿਆਰਿਓ ਕਦੇ ਤਾਬ ਨਹੀਂ ਹੋਣ ਦਿੱਤਾ ਜੋ ਵੀ ਕੋਈ ਵਿਕਾਰ ਦਾ ਫੁਰਨਾ ਲੈ ਕੇ ਆਉਂਦਾ ਹੈ ਉਸ ਨੂੰ ਤੁਰਤੀ ਬਾਣੀ ਦੇ ਰੂਪ ਦੁਆਰਾ ਉਪਦੇਸ਼ ਦੁਆਰਾ ਸ਼ਾਂਤੀ ਬਚਦੇ ਰਹੇ ਹਨ ਜੇਕਰ ਕਿਸੇ ਨੇ ਕੋਈ ਕੋਝਾ ਯਤਨ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਚੰਗੀ ਤਰ੍ਹਾਂ ਜੋੜੇ ਦੇ ਨਾਲ ਚਾਹਤਾ ਸ਼ਟਾਕ ਕਰਕੇ ਵੀ ਉਸ ਨੂੰ ਸ਼ਾਂਤੀ ਦਿੱਤੀ ਹੈ ਐਸੇ ਜੀਵਨ ਜਿੰਦਗੀ ਦੇ ਮਹਾਪੁਰਖਾਂ ਦੇ ਕੌਸ਼ਲੇ ਹੋਏ ਹਨ ਸਤਾਰ ਜੋ ਬਾਬਾ ਰੋੜ ਸਿੰਘ ਸਾਹਿਬ ਜੀ ਤੇ ਸਤਾਰ ਜੋ ਸਤਗੁਰੂ ਗੁਰੇਵਨਵਾਸ ਸੱਚੇ ਪਾਤਸ਼ਾਹ ਦੇ ਪਿਆਰੇ ਮਾਤਾ ਜੋ ਹਨ ਅਨੰਦ ਕੌਰ ਸਾਹਿਬ ਜੀ ਤੇ ਉਹਨਾਂ ਦੇ ਕੁੱਪਨ ਭਾਗ ਲਾਉਂਦਿਆਂ ਹੋਇਆ ਅਖਾੜਾ ਨਗਰ ਜਗਰਾਉ ਤਸੇਲ ਜਿਲ੍ਹਾ ਲੁਧਿਆਣਾ ਦੇ ਅੰਦਰ ਨਾਹ ਫੁਰਕਾ ਦਾ ਜਨਮ ਹੋਇਆ ਹੈ 1959 ਬਿੱਤਰ ਨਹੀਂ 1902 ਇਸਰੀ ਨੂੰ 12 ਫਰਵਰੀ ਬੁੱਧਵਾਰ ਦਾ ਦਿਨ ਮਾਗ ਦੇ ਪੁੰਨਿਆ ਤੇ ਫਗਣ ਦੇ ਸੰਗਰਾਮ ਦਾ ਵਿਹਾੜਾ ਸੀ ਤੇ ਉਸ ਦਿਨ ਮਹਾਪੁਰਖਾ ਨੇ ਉਸ ਅਠਾਰੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ ਇਹ ਜਨਮ ਲੈਣ ਦਾ ਕਾਰਨ ਕੁਝ ਪਹਿਲਾਂ ਬਣਿਆ ਹੋਇਆ ਸੀ ਜਦੋਂ ਸਤਗੁਰੂ ਗਰੇਵਨ왈 ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਜੰਗ ਕਰਦੇ ਹੋਏ ਇਸ ਅਨੰਦਪੁਰ ਸਾਹਿਬ ਦੀ ਸੋਬ ਸ਼ਾਂਤੀ ਨੂੰ ਛੱਡ ਕਰਕੇ ਧਰਮ ਦੇ ਰੱਖਿਆ ਕਰਨ ਵਾਸਤੇ ਜੰਗਾਂ ਦੇ ਵਿੱਚ ਦੀ ਦੂਜਦੇ ਹੋਏ ਮਾਛੀਵਾੜ ਦੇ ਜੰਗਲਾਂ ਟਿੰਡ ਦਾ ਸਰਾਣਾ ਲਾਟ ਕਰਕੇ ਉਸ ਪਿਆਰੇ ਪਰਮੇਸ਼ਰ ਵਾਹਿਗੁਰੂ ਨੂੰ ਯਾਦ ਕਰਦੇ ਹੋਏ ਮਿੱਤਰ ਪਿਆਰੇ ਨੂੰ ਹਾਲ ਮਰੀਜ਼ਾਂ ਦਾ ਤਹਿਣਾ ਪੋਧਮਣ ਰੋਗਰ ਜਾਨੜਾ ਉਹਨਾਂ ਨਾਜ ਨਿਵਾਸਾਂ ਦੇ ਰਹਿਣਾ ਸੋਲ ਸਰਾਈ ਖੰਗਰ ਪਿਆਲਾ ਬਿੰਦ ਕਿਸਾਈਆਂ ਦਾ ਸਹਿਣਾ ਯਾਰ ਦੇ ਦਾ ਸਾਨੂੰ 70 ਚੰਗਾ ਪਾਠ ਫੇੜਿਆਂ ਦਾ ਰਹਿਣਾ ਇਹ ਟੋਲੇ ਦੇ ਪਿਆਰੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਿਆਂ ਹੋਇਆ ਰਸਤਾ ਤੈਅ ਕਰਦੇ ਚੀਰਦੇ ਹੋਏ ਜਦੋਂ ਸਤਿਗੁਰੂ ਗੁਰੇਵਨਵਾਸ ਸੱਚੇ ਪਾਤਸ਼ਾਹ 18 ਨਗਰ ਦੇ ਵਿੱਚ ਪਹੁੰਚਦੇ ਹਨ ਸਤਕਾਰਯੋਗ ਮਾਤਾ ਸੇਵੀ ਜਿਹਦਾ ਨਾਮ ਸੀ ਸਤਿਨੇ ਥਾਂ ਸਾਨ ਮਹਾਪੁਰਜਾਂ ਦੇ ਵੱਡੇ ਬਜ਼ੁਰਗੋ ਉਸ ਨੇ ਕਨਜੀ ਪਰ ਪਿਤਾ ਜ ਨੂੰ ਆਪਣੇ ਹੱਥੇ ਦੁੱਧ ਦਾ ਟਕੋਰਾ ਸ਼ਰਮਾ ਭਰ ਕੇ ਪਿਆਇਆ ਕਨਜੀ ਪਰ ਸਕੇ ਪਾਸ਼ ਜੀ ਪ੍ਰਸੰਤਾ ਲੈ ਗੁਰੂ ਗਰੀਵ ਨਵਾਜ ਨੇ ਵਾਸ਼ਿਸ਼ਥੀ ਤੇ ਮਾਤਾ ਨੂੰ ਪੁੱਛਿਆ ਦੱਸੋ ਮਾਤਾ ਜੀ ਕੀ ਚਾਹੁੰਦੇ ਹੈ ਉਸ ਵੇਲੇ ਸਤਗੁਰੂ ਗਰੀਵ ਨਵਾਜ ਕੋ ਜੀ ਪ੍ਰੀਤ ਜੀ ਦੇ ਚਰਨ ਉੱਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਗੁਰੂ ਦੀ ਕਿਰਪਾ ਕਰੇ ਸਾਡੇ ਇਸ ਕੋਲ ਬਾਂਸ ਦੇ ਇੱਕ ਬ੍ਰਹਮ ਜਨਮ ਦੀ ਦਾਤ ਵਾਸ਼ਿਸ਼ਥ ਕਰੇ ਤੇ ਸਤਿਗੁਰੂ ਗਰੀਵ ਨਵਾਜ ਨੇ ਬਚਨ ਕੀਤੇ ਬਖਸ਼ਿਸ਼ ਕੀਤੀ ਕੇ ਸਮਾਵੇਗਾ ਐਸਾ ਸੂਰਬੀਰ ਜਿਹਦਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆਂ ਚ ਪਰਦੇਸ ਨਹੀਂ ਹੋਵੇਗਾ ਸੋ ਉਹ ਤਨ ਦੀ ਸੱਚੇ ਪਾਠ ਦੇ ਬਚਨ ਤੇ ਮਾਤਾ ਸੇਵੀ ਜੀ ਦੀ ਸੇਵਾ ਨੂੰ ਫੜ ਲੱਗਾ ਸੋ ਸਤਿਗੁਰੂ ਗਰੀਵ ਨਵਾਜ ਦੀ ਕਿਰਪਾ ਦਾ ਸਦਕਾ ਜੋ ਦਿਨ ਪਿਆਰੇ ਭਾਈ ਮਹਤਾਬ ਸਿੰਘ ਜੀ ਹੋਏ ਹਨ ਉਹਨਾਂ ਦੇ ਅੱਗੇ ਪੁੱਤਰ ਹੋਏ ਸੋ ਸਤਿਗੁਰੂ ਆਕਲ ਜੀ ਆਕਲ ਜੀ ਦੇ ਅੱਗੇ ਭਾਈ ਹੈ ਭਾਈ ਨਥੂਆ ਜੀ ਨਥੂਆ ਸਿੰਘ ਜੀ ਉਹਨਾਂ ਦੇ ਅੱਗੇ ਹੋਏ ਭਾਈ ਮਾਨਾ ਸਿੰਘ ਜੀ ਤੇ ਮਾਨਾ ਸਿੰਘ ਜੀ ਦੇ ਅੱਗੇ ਦੋ ਪੁੱਤਰ ਹੈ ਭਾਈ ਕਾਨ ਸਿੰਘ ਤੇ ਭਾਈ ਵੀਰ ਸਿੰਘ ਜੀ ਭਾਈ ਕਾਨ ਸਿੰਘ ਜੀ ਬੜੇ ਹਿਦਮਾਨ ਕੋਟੀ ਦੇ ਸਾਨ ਹੈ ਤੇ ਤੀਰਪੰਦੇ ਹਨ ਇਨਸਾਨ ਸਤਪੁਰ ਦੀ ਅਪਾਰ ਦਿਨਾ ਤੇ ਬਖਸ਼ਿਸ਼ ਫੂਏ ਉਹ ਤਾਇਆ ਜੀ ਸਾਰੇ ਮਹਾਂਪੁਰਖਾਂ ਦੇ ਤੇ ਦੂਜੇ ਸੰਨ ਸਤਕਾਰ ਜਦ ਬਾਬਾ ਵੀਰ ਸਿੰਘ ਦੇ ਜੋ ਮਹਾਂਪੁਰਖਾਂ ਦੇ ਪਿਤਾ ਜੀ ਸੰਤ ਜਨ ਗੁਰਵਚਨ ਸਿੰਘ ਜੀ ਸਾਫਤਾ ਜੀ ਦੇ ਅਗੇ ਬਾਬਾ ਰੂੜ ਸਿੰਘ ਜੀ ਦੇ ਦੋ ਪੁੱਤਰ ਹੋਏ ਵੱਡੇ ਸੁਪੁੱਤਰ ਭਾਈ ਹਜਾਰਾ ਸਿੰਘ ਜੀ ਤੇ ਛੋਟੇ ਸੁਪੁੱਤਰ ਸਤਕਾਰ ਜੋਨ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਇਹਨਾਂ ਮਹਾਂਪੁਰਖਾਂ ਨੇ ਜਨਮ ਲਿਆ ਬਾਬਾ ਰੂੜ ਸਿੰਘ ਸਾਹਿਬ ਜੀ ਦੇ ਘਰੋਂ ਜੋ ਬਰਮਾ ਦੇ ਵਿੱਚ ਫਰੰਟিয়ার ਦੇ ਵਿੱਚ ਫੌਜਿਕ ਰਹੇ ਕਾਫੀ ਸਮਾਂ ਉਹ ਸਿਰ ਆਪਣੀ ਜ਼ਿੰਦਗੀ ਬਤੀਤ ਕੀਤੇ ਜਿੰਦਗੀ ਬਤੀਤ ਕਰਦਿਆ ਹੋਇਆ ਕਾਰਜ ਕਰਦੇ ਆ ਕੁਝ ਸਮਾਂ ਬਤੀਤ ਕੀਤਾ ਮਹਾਂਪੁਰਖਾਂ ਨੇ ਸ਼ੋਤੀ ਅਵਸਥਾ ਸੀ 13 ਮਹੀਨਿਆਂ ਦੀ ਜਦੋਂ ਗੁਰੂ ਤੇ ਪਿਆਰ ਸਤਕਾਰ ਦੇ ਮਾਤਾ ਜੀ ਸੱਤ ਕਰਨ ਨੂੰ ਪਿਆਨਾਂ ਦਾ ਤਰਜੇ ਤੇ ਸਤਕਾਰ ਦੇ ਜੋ ਦਾਦੀ ਦੇ ਸਮਰਾਜ ਕੌਰ ਜੀ ਉਹਨਾਂ ਨੇ ਮਹਾਪੁਰਖਾਂ ਦੀ ਪਾਲਣਾ ਕੀਤੀ ਪਰ ਕਾਲ ਕਰੇ ਕਿਸੇ ਨਾਲ ਨਿਹਾਰ ਨਹੀਂ ਕਰਦਾ ਸਮਾਉਣ ਤੇ ਉਹ ਵੀ ਚੜਾਈ ਕਰ ਗਏ ਤਾਂ ਫਿਰ ਕਿਸ਼ਨਪੁਰੇ ਵਿੱਚ ਜੋ ਸਤਕਾਰ ਜੂਰ ਕੁਆਰੀ ਜੀ ਸਾਨ ਹੈ ਉਹਨਾਂ ਨੇ ਮਹਾਪੁਰਖਾਂ ਦੀ ਪਾਲਣਾ ਕੀਤੀ ਉੱਤੇ ਰਹਿ ਕਰਕੇ ਤੋਂ ਇੱਕ ਮਹਾਂਪੁਰਖ ਸੀ ਗੁਰਮੁਖ ਉਹ ਜਿਹਦੇ ਪਾਸੋਂ ਸੰਸਕ੍ਰਿਤੀ ਦੀ ਵਿੱਦਿਆ ਸਿੱਖੇ ਹੋਰ ਜਨੰਤ ਵਿਦਆਤ ਜੋਗ ਵਿਦਆਤ ਨਾਲ ਕਰੇ ਸੋ ਮੋਖ ਪੰਚ ਜੋ ਮੋਖ ਦੇ ਸੰਗ੍ਰੰਥ ਉਹ ਵੀ ਗੁਰੂ ਤੇ ਪਿਆਰੇ ਦੁਜਿਆ ਪ੍ਰਾਪਤ ਕੀਤੀ ਹੈ ਤੇ ਇਸੇ ਤਰ੍ਹਾਂ ਹੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਕ ਸੂਰਜ ਪ੍ਰਕਾਸ਼ ਦੇ ਰੰਗ ਤੇ ਇਸੇ ਤਰ੍ਹਾਂ ਗੁਰਬਲਾਵ 6ਵੇਂ ਤੇ 10ਵੇਂ ਪਾਤਸ਼ਾਹ ਜੀ ਦਾ ਬਾਕੀ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਜਿਹੜੀ ਸੀ ਉਹ ਸੰਤ ਜਾਨੀ ਸੁੰਦਰ ਸਿੰਘ ਸਾਹਿਬ ਜੀ ਦੇ ਕੋਲ ਪਹੁੰਚ ਕਰਕੇ ਮਹਾਪੁਰਖ ਨੇ ਪ੍ਰਾਪਤ ਕੀਤੀ ਸੋ ਔਰ ਉਹਨਾਂ ਦੇ ਕੋਲ ਪਹੁੰਚਣ ਤੋਂ ਪਹਿਲਾਂ 17 ਸਾਲ ਦੀ ਉਮਰ ਵਿੱਚ ਮਹਾਪੁਰਖ ਵਾਪਸ ਮੁੜ ਕੇ ਆਏ ਸ੍ਰੀ ਕਿਸ਼ਨਪੁਰੇ ਤੇ 18 ਸਾਲ ਦੀ ਉਮਰ ਵਿੱਚ ਮਹਾਪੁਰਖਾਂ ਦੀ ਸ਼ਾਦੀ ਹੋਈ ਜਿਹੜੇ ਸਤਾਰ ਦੇ ਗੁਰਮੁਖੀ ਆਰ ਮਹਾਪੁਰਖਾਂ ਦੇ ਸੌਰ ਹਸਤਾਨ ਸਰ ਭਾਈ ਬਸੰਤ ਸਿੰਘ ਜੀ ਉਹਨਾਂ ਦੀ ਸੁਪਤਰੀ ਮਹਾਪੁਰਖਾਂ ਦੇ ਘਰ ਮਾਤਾ ਕਿਸ਼ਨ ਕੌਰ ਜੀ ਉਹਨਾਂ ਦੇ ਨਾਲ ਸ਼ਾਦੀ ਹੋਈ ਰਾਜੋਹਾਣੇ ਪਿੰਡ ਦੇ ਵਿੱਚ ਤੇ ਸਤਿਗੁਰੂ ਸੱਤੇ ਪਾਛਾ ਦੇ ਲਾੜਿਆਂ ਦੇ ਘਰ ਵਿੱਚ ਅੱਜ ਦੋ ਸੁਪੁੱਤਰ ਪੈਦਾ ਹੋਏ ਸਰਕਾਰ ਦੇ ਵੱਡੇ ਉਹਨਾਂ ਨਾਮ ਤੇ ਭਾਈ ਸਰਕਾਰ ਸਿੰਘ ਜੀ ਛੋਟਿਆਂ ਦਾ ਨਾਮ ਹੈ ਭਾਈ ਭਗਵਾਨ ਸਿੰਘ ਜੀ ਜੋ ਐਸ ਵੇਲੇ ਰੁੱਦਰਪੁਰ ਦੇ ਵਿੱਚ ਰਹਿ ਕਰਕੇ ਖੇਤੀ ਬਾੜੀ ਦਾ ਕੰਮ ਕਰਦੇ ਹਨ ਤੇ ਗੁਰੂ ਜੀ ਪਿਆਰੇ ਸਰਕਾਰ ਦੇ ਵੱਡੇ ਭਾਈ ਮਹਾਪੁਰਖਾਂ ਦੇ ਜਿਹੜੇ ਸੁਪੁੱਤਰ ਹਨ ਸਰਕਾਰ ਸਿੰਘ ਜੀ ਉਹ ਵੀ ਰਹਿ ਕਰਕੇ ਖੇਤੀ ਬਾੜੀ ਦਾ ਕੰਮ ਕਰਦੇ ਹਨ ਅੱਜ ਉਹਨਾਂ ਮਹਾਪੁਰਖਾਂ ਦੇ ਸੁਪੁੱਤਰਾਂ ਦਾ ਪਰਿਵਾਰ ਵਧੀ ਵੀ ਵਧੀ ਗੇਰਵਾ ਪੀੜੀ ਚਾਲੀ ਧਰਮ ਕਲਾ ਹਰਬੰਦ ਬਹਾਲੀ ਇਹ ਸੰਸਾਰ ਅੱਡੇ ਗੁਰੂ ਤੇ ਪਿਆਰੋ ਪਰਵਾਰ ਹੈ ਉਹਨਾਂ ਦੇ ਵਿੱਚੋਂ ਗੁਰੂ ਤੇ ਪਿਆਰਾ ਜੋ ਮਹਾਪੁਰਖਾਂ ਦਾ ਪੁੱਤਰਾ ਹੈ ਜਿਹਦਾ ਨਾਮ ਹੈ ਅਵਤਾਰ ਸਿੰਘ ਬਾਈ ਜੀ ਕਹਿ ਕਰਕੇ ਉਸ ਨੂੰ ਸਤਾਰ ਕੀਤਾ ਜਾਂਦਾ ਹੈ ਸੋ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੇ ਹਨ ਜੋ ਮਹਾਪੁਰਖਾਂ ਦੇ ਕਾਲ ਵਿੱਚ ਰਹਿ ਕਰਕੇ ਕੀਰਤਨ ਸਿੱਖਦੇ ਰਹੇ ਮਗਰੋਂ ਬ੍ਰਹਮ ਵਿਦਿਆ ਦੀ ਦਾਤ ਨੂੰ ਜਿੰਨੇ ਕਿ ਸਤਿਗੁਰੂ ਨੇ ਕਿਰਪਾ ਕੀਤੀ ਉਹ ਪ੍ਰਾਪਤ ਕਰਕੇ ਚੰਗੇ ਗੁਰੂ ਤੇ ਪਿਆਰੋ ਤਹਾ ਕਰਨ ਵਾਲੇ ਗੁਰੂ ਤੇ ਪਿਆਰੇ ਬਣੇ ਹਨ ਸਤਿਗੁਰੂ ਦੀ ਹੋਰ ਵੀ ਕਿਰਪਾ ਕਰਨ ਉਹਨਾਂ ਨੂੰ ਆਤਮ ਵਿਸ਼ਿਆਣੀ ਬੁੱਧਵਕਸ਼ ਕਰਕੇ ਨਿਹਾਲ ਕਰਨ ਜਿਸ ਕਰਕੇ ਮੌਪੁਰਖਾਂ ਦੇ ਪਵਿੱਤਰ ਯਾਤ ਸਦਾਂ ਦੀ ਦੁਨੀਆ ਚ ਤਹਿਤ ਵੀ ਰਹੇ ਹਰ ਇੱਕ ਪੁਰਾਣੀ ਮਾਤ ਦੇ ਮਾਨਕ ਮਾਨਕ ਪੁਰਖਾਂ ਦਾ ਸਤਾਨ ਪਰਿਵਾਰ ਵੱਲੋਂ ਵੀ ਕਾਇਮ ਰਹੇ ਸੱਚੇ ਪਾਤਸ਼ਾਹ ਸਤਿਗੁਰੂ ਗਰੀਬ ਨਵਾਜ ਜੀ ਸੰਗਤਾਂ ਨੂੰ ਵੀ ਮਹਾਪੁਰਖਾਂ ਵਰਗਾ ਜੀਵਨ ਵਾਸ ਕਰਕੇ ਸਰਪਾਰ ਸਤਾਨ ਐਸੀ ਕਾਰਨਾ ਢਾਲੀ ਨੇ ਉਹਦੇ ਮੁੜ ਤੇ ਗੁਰੂ ਕੇ ਪਿਆਰਿਓ ਜਦੋਂ ਸਿੰਘ ਸਵਾ ਲਹਿਰ ਚੱਲੀ ਹੈ ਕੋਹ ਦੇ ਕੇ ਮਹਾਨ ਸੇਵਾਵਾਂ ਦਾ ਪੁਰਖਾਂ ਨੇ ਕੀਤੀ ਜਦੋਂ ਨਨਕਾਣਾ ਸਾਹਿਬ ਪਹੁੰਚੇ ਹਨ ਉੱਥੇ ਜਾ ਕਰਕੇ ਨਜ਼ਾਰਾ ਕੱਟਿਆ ਹੈ ਭਾਈ ਲਖਮਨ ਸਿੰਘ ਜਿੱਥੇ ਜਾਣ ਨਾਲ ਬੰਨ ਕੇ ਸਾਰਿਆਂ ਗਿਆ ਸੀ ਭਾਈ ਬਲੀਵ ਸਿੰਘ ਨੂੰ ਪਾਠ ਵਿੱਚ ਝੋਟਿਆ ਗਿਆ ਉਹ ਜਗ੍ਹਾ ਦੇਖ ਕਰਕੇ ਬੜਾ ਮਨ ਵਿੱਚ ਮਹਾਰਾਜ ਤਾਰਨ ਚੇਤਾ ਬਾਣੀ ਦਾ ਹੋਰ ਅਭਿਆਸ ਕਰਨਾ ਸ਼ੁਰੂ ਕੀਤਾ ਆਪਜੀ ਤੇ ਐਡੀ ਕਿਰਪਾ ਸੇ ਅਕਾਲ ਪੁਰਖ ਦੀ ਤਹਾਇਆ ਕੌਣ ਸਿੰਘ ਜੀ ਤੋਂ ਸ਼੍ਰੇਸ਼ ਗੁਰਮਤਿ ਦੀ ਸਿੱਖਿਆ ਦੇ ਗ੍ਰਾਹੀ ਹੋ ਕਰਕੇ 7 ਸਾਲ ਦੀ ਉਮਰ ਵਿੱਚ ਅਖੰਡ ਪਾਠੀ ਬਣ ਗਏ ਸਨ। ਉਹ ਸਤਿਗੁਰੂ ਗ੍ਰੰਥ ਸਾਹਿਬ ਜੀ ਤਾਬੇ ਬੈਠਿਆ ਕਰਦੇ। ਥੱਲੇ ਕੋਈ ਉੱਚਾ ਜਗ੍ਹਾ ਬਣਾਉਣ ਵਾਸਤੇ ਕੋ ਕੱਪੜਾ ਰੱਖ ਕਰਕੇ ਉਹਦੇ ਤੇ ਬੈਠ ਕਰਕੇ ਮਹਾਂਪੁਰਖ ਪਾਠ ਕਰਿਆ ਕਰਦੇ। 7 ਸਾਲ ਦੀ ਉਮਰ 'ਚ ਸੋਧ ਅਖੰਡ ਪਾਠੀ ਬਣ ਗਏ ਸੀ। ਐਸੀ ਕਿਰਪਾ ਮਹਾਂਪੁਰਖਾਂ ਤੇ ਅਕਾਲ ਪੁਰਖ ਨੇ ਕੀਤੀ ਸੀ। ਤੇ ਉਹਨਾਂ ਦੇ ਨਾਲ ਰਹਿ ਕਰਕੇ ਬ੍ਰਹਮ ਵਿੱਦਿਆ ਦੇ ਦਾਤ ਨੂੰ ਪ੍ਰਾਪਤ ਕੀਤਾ। ਸੋ ਜਨਮਤਰ ਸਤਿਗੁਰਾਂ ਸਪਾਦ ਵਰਸ਼ਿਆ ਸੰਗਤ ਦੀ ਪ੍ਰਾਪਤੀ ਹੋਈ ਹੋਰ ਵੀ ਗੁਰੂ ਪਿਆਰੇ ਭਾਈ ਜਥੇਦਾਰ ਗੁਰਬਖਸ਼ ਸਿੰਘ ਦੀ ਬੋਪਾ ਰਾਏ ਵਾਲੇ ਬਾਬਾ ਇਸਤ੍ਰਾਨ ਨਾਰਾਇਣ ਸਿੰਘ ਦੀ ਲੜਾਈਆਂ ਵਾਲੇ ਬਾਈ ਹਜੂਰਾ ਸਿੰਘ ਦੀ ਸੰਤ ਜੈਲ ਸਿੰਘ ਦੀ ਬੋਪਾ ਰਾਏ ਵਾਲੇ ਹੋਰ ਇਹਨਾਂ ਤੋਂ ਲੈ ਕਰਕੇ ਸਾਰਜ ਗੁਰੂ ਤੇ ਗੁਰਸਿੱਖ ਪੜਦੇ ਰਹੇ ਪਰ ਜੋ ਆਕਾਲ ਪੁਰਖ ਨੇ ਕਰਤਾ ਅਨੋਖੀ ਰੂਪੀ ਇਹਨਾਂ ਤੇ ਕੀਤੀ ਉਹ ਕਥਨ ਤੋਂ ਬਾਹਰ ਹੈ ਗੁਰੂ ਤੇ ਪਿਆਰੇ ਸਮਾ ਆਇਆ ਸਮਾਨ ਤੇ ਸਿਰੋਪਾਉ ਦੇਣ ਦੇ ਟਾਈਮ ਤੇ ਨਾਲ ਦੇ ਗੁਰਮਖਾਂ ਨੂੰ ਪ੍ਰੇਰਣਾ ਹੋਈ ਕਿ ਜਾਵਾਂ ਪਾਜ ਦਸਤਾਰ ਲੈ ਕੇ ਆਵਾਂ ਅਸੀਂ ਅੱਜ ਬਖਸ਼ਿਸ਼ ਕਰਨੀ ਹੈ ਪਰ ਜੇ ਮਾਨ ਵਿੱਚ ਪੂਰੀ ਬ੍ਰਹਮ ਗਿਆਨ ਦੀ ਬਾਤ ਕਿਸੇ ਦੇ ਇਸਤਤ ਨਾ ਹੋਵੇ ਉਦੋਂ ਬਰਾਦਰ ਪੁਣੇ ਦੀ ਹੰਡ ਕਾ ਜ਼ਰੂਰ ਵੱੜ ਜਾਂਦੀ ਹੈ ਇਹਨ ਦੁਬਦਾ ਕਰ ਬਹੁਤੇ ਗਾਲੇ ਦੁਬਦ ਨੇ ਵੱਡਿਆਂ ਵੱਡਿਆ ਘਰਾਂ ਨੂੰ ਗਾਲ ਦਿੱਤਾ ਪਾਗੇ ਅਭਿਆਸ ਕਰਿਆ ਕਰਦੇ ਸਨ ਪਰ ਭਰੋਸੇ ਤੇ ਬਿਨਾਂ ਗੁਰੂ ਦੇ ਪਿਆਰੋ ਫਾੜ ਨੀਕੂਰਾ ਲੱਗਦਾ ਹੰਗਤੋਂ ਹੋਣ ਦੇ ਕਾਰਨ ਪੂਰਤਾ ਹੀ ਰਹਿ ਜਾਂਦੀ ਹੈ ਉਸ ਵੇਲੇ ਇਹ ਲਾਲਚ ਕੀਤਾ ਕਿ ਸਾਡੇ ਤੇ ਬਖਸ਼ਿਸ਼ ਕਿਉਂ ਨਹੀਂ ਕਰਦੇ ਸੰਤ ਜਾਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਇਹ ਉਮਰ ਦੇ ਛੋਟੇ ਹਨ ਇਹਨਾਂ ਨਾਲ ਇੰਨਾ ਪਿਆਰ ਚੋਂ ਪੈ ਗਿਆ ਬਾਬਾ ਸੁੰਦਰ ਸਿੰਘ ਸਾਹਿਬ ਜੀ ਦਾ ਇਸ ਪਿਆਰ ਨੂੰ ਨੋਕ ਰੱਖ ਕਰਕੇ ਦਸਤਾਰ ਦੇਣ ਤੋਂ ਟਾਲਾ-ਬਾਲਾ ਕਰਨ ਲੱਗੇ ਕਹਿੰਦੇ ਜੀ ਹੈ ਨਹੀਂ ਜਾਂ ਫੇਰ ਲਿਆਵਾਂਗੇ ਇਹ ਤਰਜੋ ਬਚਨ ਕਹੇ ਮਹਾਂਪੁਰਖਾਂ ਨੇ ਸਮਝ ਲਿਆ ਕਿ ਇਹਨਾਂ ਦੇ ਮਨ ਕੁਝ ਖਿਆਲ ਹੋ ਰਿਹਾ ਹੈ ਉਸੇ ਦਾ ਬਾਗ ਹੁੰਦਾ ਹੈ ਗੁਰੂ ਤੇ ਤਿਆਰਿਓ ਆਪ ਕਰਕੇ ਕਈ ਵਾਰੀ ਰਾਜੀ ਵਾਜੇ ਵੀ ਉਸ ਨੂੰ ਮੰਨ ਲੈਂਦੇ ਹਾਣੇ ਜਾਂ ਮਾਈਆਂ ਨੂੰ ਦਿੱਤੇ ਜਾਂਦੇ ਨੇ ਵਿਆਹ ਦੇ ਤੈ ਤੇ ਬੀਬੀਆਂ ਨੂੰ ਉਹੋ ਹੀ ਲੈ ਕਰਕੇ ਇੱਕ ਸਰੋਂ ਦਾ ਬੂਟਾ ਸੀ ਮਹਾਪੁਰ ਕਹਿੰ ਲਗੇ ਭਾਈ ਆ ਫੁੱਲ ਲਿਆਓ ਤੋੜ ਕੇ ਉਹ ਫੁੱਲ ਲੈ ਕਰਕੇ ਮਹਾਪੁਰ ਕਨੇ ਸੀਸ ਤੇ ਟੰਗ ਰਤੇ ਕਹਿਣ ਲਗੇ ਭਾਈ ਇਹ ਬੱਚੇ ਸਮਝ ਲੈ ਇਹ ਸਿਰੋਪਾਉ ਹੈ ਇਸ ਤਰੀਕੇ ਨਾਲ ਸੰਤ ਗਿਆਨੀ ਗੁਰਵਚਨ ਸਿੰਘ ਜੀ ਖਾਲਸਾ ਜੀ ਨੇ ਇਹ ਬ੍ਰਹਮਜਾਨ ਦੀ ਜੋ ਸਤਿਗੁਰੂ ਪ੍ਰਾਣੀ ਕਰ ਸਕੇ ਪਾਛਨ ਟਕਸਾਲ ਚਲਾਈ ਆ ਫਿਰਮ ਵਿਦਿਆ ਦੀ ਬਾਖਸ਼ਿਸ਼ ਦੁਨਿਆਵੀ ਤੇ ਪ੍ਰਗਟਾਉਣ ਦੀ ਇਸ ਤਰੀਕੇ ਨਾਲ ਇਹ ਸੇਵਾ ਪ੍ਰਾਪਤ ਹੋਈ ਸੀ ਕੁਝ ਸਮਾਂ ਐਸਾ ਵੀ ਆਇਆ ਸੀ ਮਹਾਂਪੁਰਖਾਂ ਦੇ ਟਾਈਮ 'ਚ ਸਤਕਾਰ ਜੋ ਸੰਤ ਪ੍ਰਤਾਪ ਸਿੰਘ ਜੀ ਲੰਗਿਆਉਣੇ ਵਾਲੇ ਜੋ ਕਾਫੀ ਸਮਾਂ ਵੱਜਾ ਸੰਤਾਂ ਦੇ ਗੜਬਈ ਰਹੇ ਹਨ ਉਹਨਾਂ ਮਹਾਂਪੁਰਖਾਂ ਨੇ ਇੱਕ ਤੌਰ ਤੇ ਦੱਸਿਆ ਸੀ ਸੰਤ ਜਾਨੀ ਗੁਰਬਚਨ ਸਿੰਘ ਜੀ ਦੀ ਤਾਲਸਾ ਦੀ ਨੂੰ ਪ੍ਰਿਆਰਣ ਵਾਸਤੇ ਜਥੇਦਾਰ ਗੁਰਬਾਲ ਸਿੰਘ ਦੇ ਪਾਸ ਭੇਜਿਆ ਉੱਥੇ ਉਹਨਾਂ ਵੀਰਾਂ ਨੇ ਦੇ ਸਰਕਰਾਰਾ ਦਿੱਤਾ ਕਹਿਣ ਲੱਗੇ ਜੇ ਤੂੰ ਜਾਨੀ ਜੀ ਕੋਲ ਪੜਦਾ ਹੈ ਸੰਤ ਸੁੰਦਰ ਸਿੰਘ ਜੀ ਨੂੰ ਜਾਨੀ ਜੀ ਪਹਿ ਕਰਕੇ ਬਹੁਤ ਆ ਸਤਕਾਰ ਕਰਦੇ ਸਨ ਚਾਰਿਆ ਜਾਂਦਾ ਸੀ ਨਾਮ ਲੈ ਕਰਕੇ ਕਹਿਣ ਲੱਗੇ ਜੇ ਤੂੰ ਜਾਨੀ ਜੀ ਕੋਲ ਪੜਦਾ ਹੈ ਤੇ ਸਾਡੇ ਕੋਲ ਕੀ ਲੈਣ ਆਇਆ ਹੈ ਜੜਾ ਕਿਸੇ ਵਿੱਚ ਵਿੱਜਾ ਜਰਾ ਚਾਰ ਅੱਖਰ ਆ ਜਾਣ ਸਈ ਉਹ ਹੰਗਾਰੇ ਗੱਡੇ ਲਾਜ ਕੇ ਤੁਰਿਆ ਕਰਦਾ ਕਿਸੇ ਨੂੰ ਪਸੰਦੀ ਨਹੀਂ ਕਰਦਾ ਪਰ ਜੇ ਸਤਿਗੁਰ ਦੀ ਕਿਰਪਾ ਹੋ ਜਾਵੇ ਤਾਂ ਪਿੰਗਲ ਪਰਵਤ ਪਾਰ ਫਿਰੇ ਪਰੇ ਸਾਲ ਚਤਰ ਬਚੀਤਾ ਸਤਿਗੁਰੂ ਦੀ ਕਿਰਪਾ ਕਰ ਦਿੰਦੇ ਹਨ ਜੋ ਛੱਜੂ ਧਿਆਰ ਤੋਂ ਜੀਤਾਰੇ ਅਰਥ ਕਰਵਾ ਸਕਦੇ ਹੈ ਤੇ ਜੇ ਉਸੇ ਕਿਰਪਾ ਕਰਨ ਤੋਂ ਜੋ ਮਰਜੀ ਕਰਵਾ ਲੈ ਮਹਾਪੁਰਖ ਦਾਸ ਹੋ ਕਰਕੇ ਜਰਾ ਜ ਵਾਪਸ ਮੁੜੇ ਮਹਾਪੁਰਖ ਸੰਧਰ ਸਿੰਘ ਦੀ ਖਾਲਸਾ